ਅੱਜ 26 ਨਵੰਬਰ ਸੰਵਿਧਾਨ ਦਿਵਸ ਦੇ ਮੌਕੇ ਤੇ ਅੱਜ ਸਾਰਾ ਕਾਂਗਰਸ ਐਸਸੀ ਡਿਪਾਰਟਮੈਂਟ ਵੱਲੋਂ ਅੱਜ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਜਿਹਦੇ ਵਿੱਚ ਅਸੀਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਆਏ ਆ, ਉਹਨਾਂ ਨੂੰ ਨਮਨ ਕੀਤਾ ਤੇ ਨਮਨ ਕਰਕੇ ਅੱਜ ਸਾਨੂੰ ਲੱਗਦਾ ਕਿ ਜਿਹੜਾ ਐਸਸੀ ਭਾਈਚਾਰਾ ਹੈਗਾ, ਬਹੁਤ ਸਾਰਾ ਐਸਸੀ ਭਾਈਚਾਰਾ ਇਦਾਂ ਦਾ ਵੀ ਹੈ ਕਿ ਜਿਨ੍ਹਾਂ ਨੂੰ ਆਪਣੇ ਰਾਈਟ ਹੀ ਨਹੀਂ ਪਤਾ ਹੈਗੇ। ਐਸਸੀ ਭਾਈਚਾਰੇ 'ਚ ਬਹੁਤ ਸਾਰੀਆਂ ਕਾਸਟਾਂ ਇਦਾਂ ਦੀਆਂ ਕਿ ਜਿਨ੍ਹਾਂ ਨੂੰ ਨਾਲ ਲੈਣ ਦੀ ਜ਼ਰੂਰਤ ਹੈ। ਅੱਜ ਅਸੀਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਆ ਕੇ ਅੱਜ ਅਸੀਂ ਇੱਕ ਪ੍ਰਣ ਲਿੱਤਾ ਕਿ ਅਸੀਂ ਗਲੀਆਂ ਮਹੱਲਿਆਂ 'ਚ ਜਾ ਕੇ ਉਹ ਵੀ ਭਾਈਚਾਰੇ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਭਾਈਚਾਰਾ ਵਿਚਾਰਾ ਸਾਲਾਂ ਤੋਂ ਦਬਿਆ ਕੁਚਲਿਆ ਬੈਠਾ, ਉਹਨਾਂ ਨੂੰ ਵੀ ਨਾਲ ਲਵਾਂਗੇ।
ਲੋਕਾਂ ਨੂੰ ਜਾਗਰੂਕ ਵੀ ਕਰੋਗੇ?
ਜਾਗਰੂਕ ਕਰਾਂਗੇ। ਬਾਬਾ ਸਾਹਿਬ ਦੇ ਜਿਹੜੇ ਮਿਸ਼ਨ ਸੀਗਾ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਾਂਗੇ, ਵੋਟ ਲਈ ਜਾਗਰੂਕ ਕਰਾਂਗੇ ਕਿ ਵੋਟ ਦੀ ਤਾਕਤ ਨੂੰ ਪਹਿਚਾਨਣ ਸਾਡੇ ਲੋਕ।
ਸਰ, ਜਿਸ ਤਰ੍ਹਾਂ ਮੌਜੂਦਾ ਸਰਕਾਰ ਆ, ਉਹਨਾਂ ਨੇ ਬਾਬਾ ਸਾਹਿਬ ਜੀ ਦੀ ਫੋਟੋ ਲਾਈ ਆ ਦਫ਼ਤਰਾਂ ਦੇ ਵਿੱਚ, ਪਰ ਫਿਰ ਵੀ ਲੋਕਾਂ ਦੇ ਨਾਲ ਜਿਹੜਾ
ਅੱਜ ਤੁਸੀਂ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ, ਪਰ ਇਸ ਮੌਕੇ ਮੈਂ ਰਾਜਨੀਤਿਕ ਗੱਲ ਨਹੀਂ ਕਰਨਾ ਚਾਹੁੰਦਾ ਸੀਗਾ, ਪਰ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੇ ਫੋਟੋਆਂ ਤਾਂ ਲਾ ਲਈਆਂ, ਪਰ ਜੋ ਬਾਬਾ ਸਾਹਿਬ ਦੇ ਵਿਚਾਰ ਸੀਗੇ, ਉਹਦੇ ਤੇ ਨਹੀਂ ਹੈਗੇ। ਉਹਨਾਂ ਦੀ ਸਰਕਾਰ ਦੀ ਕਹਿਣੀ ਔਰ ਕਰਨੀ 'ਚ ਫਰਕ ਹੈ।